ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਪ੍ਰਧਾਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ। ਸਾਥੀਓ, ਕੱਲ੍ਹ ਪਟਿਆਲਾ ਦੇ ਪਿੰਡ ਬਠੋਈ ਵਿਖੇ ਜਦੋਂ ਪੰਚਾਇਤੀ ਜ਼ਮੀਨ ਦਾ ਠੇਕਾ ਹੋ ਰਿਹਾ ਸੀ, ਬੋਲੀ ਹੋ ਰਹੀ ਸੀ, ਤਾਂ ਉੱਥੇ ਕੁਝ ਲੋਕਾਂ ਨੇ ਅਨੁਸੂਚਿਤ ਜਾਤੀ ਦੇ ਬੋਲੀ ਦੇਣ ਆਏ ਲੋਕਾਂ ਦੇ ਠੇ- ਜਿਹੜਾ ਲਾਠੀ ਚਾਰਜ ਕੀਤਾ, ਸਿਰ ਪਾੜੇ ਔਰ ਕਾਫੀ ਬੰਦੇ ਜ਼ਖਮੀ ਹੋਏ। ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਪਿੰਡਾਂ ਦੇ ਹੀ ਉਹ ਲੋਕ ਹੈ ਜਿਨ੍ਹਾਂ ਦੇ ਉਹ ਅਨੁਸੂਚਿਤ ਜਾਤੀ ਦੇ ਲੋਕ ਬੋਲੀ ਦੇਣ ਗਏ, ਤੇ ਉਹ ਸੱਟਾਂ ਮਾਰਨ ਵਾਲੇ ਵੀ ਉਹਨਾਂ ਉਸੇ ਪਿੰਡ ਦੇ ਲੋਕ ਸੀ। ਅਠਾਨਵੇਂ ਕਿੱਲੇ ਬਠੋਈ ਪਿੰਡ ਦੀ ਪੰਚਾਇਤੀ ਜ਼ਮੀਨ ਸੀ, ਜਿਹਦੇ ਵਿੱਚ ਕਾਨੂੰਨ ਅਨੁਸਾਰ ਜੇ ਤੀਜਾ ਹਿੱਸਾ ਸਾਡਾ ਬਣਦਾ ਹੈ ਤਾਂ ਲਗਭਗ ਤੇਤੀ ਏਕੜ ਜ਼ਮੀਨ ਦਾ ਠੇਕਾ ਸ਼ਡਿਊਲਡ ਕਾਸਟ ਲੋਕਾਂ ਨੂੰ ਦੇਣਾ ਬਣਦਾ ਸੀ। ਪਰ ਉੱਥੇ ਕੁਝ ਧਾੜਵੀ ਲੋਕਾਂ ਨੇ ਕਾਨੂੰਨ ਦੀ ਉਲੰਘਣਾ ਕਰਕੇ ਅਨੁਸੂਚਿਤ ਜਾਤੀ ਦੇ ਲੋਕਾਂ ਤੇ ਜੋ ਅਟੈਕ ਕੀਤਾ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਦਾ ਹਰ ਸਾਲ ਠੇਕਾ ਹੁੰਦਾ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੀਜਾ ਹਿੱਸਾ ਤਾਂ ਅਸੀਂ ਬੋਲੀ ਦੇ ਹੀ ਸਕਦੇ ਹਾਂ, ਪਰ ਪੰਜਾਬ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਲੋਕ ਬੇਜ਼ਮੀਨੇ ਕਿਰਤੀ ਲੋਕ ਹੈ। ਇਕੱਲੇ ਸ਼ਡਿਊਲਡ ਕਾਸਟ ਨਹੀਂ, ਭਾਵੇਂ ਉਹ ਜੱਟ ਸਿੱਖ ਬਰਾਦਰੀ ਹੋਵੇ, ਕੋਈ ਕੌਮ ਹੋਵੇ, ਜਿਨ੍ਹਾਂ ਲੋਕਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ, ਤੁਸੀਂ ਇਹਨਾਂ ਜ਼ਮੀਨਾਂ ਤੇ ਉਹਨਾਂ ਲੋਕਾਂ ਨੂੰ ਬੋਲੀ ਦੇਣ ਦਾ ਅਧਿਕਾਰ ਦਿਓ ਜਿਨ੍ਹਾਂ ਕੋਲੇ ਪਹਿਲਾਂ ਹੀ ਕਾਫੀ ਜ਼ਮੀਨ ਦੀਆਂ ਵੱਡੀਆਂ ਢੇਰੀਆਂ। ਉਹ ਲੋਕ ਇਸ ਤਰ੍ਹਾਂ ਦੇ ਅਟੈਕ ਕਰ ਰਹੇ ਹੈ ਔਰ ਉਹ ਲੋਕ ਜਦੋਂ ਵੀ ਕੋਈ ਬੋਲੀ ਦੇਣ ਆਉਂਦਾ ਤਾਂ ਉਹਨਾਂ ਤੇ ਧਾਵਾ ਬੋਲਦੇ ਹੈ। ਸੋ ਅਸੀਂ ਜਿੱਥੇ ਪੰਜਾਬ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ, ਗਵਰਨਰ ਸਾਹਿਬ ਨੂੰ ਵੀ ਅਸੀਂ ਇਹ ਵੱਖ-ਵੱਖ ਸਮੇਂ ਲਿਖਿਆ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਪਲਸ ਜ਼ਮੀਨਾਂ ਉਹ ਇਹਨਾਂ ਕਿਰਤੀ ਲੋਕਾਂ ਵਿੱਚ ਵੰਡੀਆਂ ਜਾਣ, ਤੇ ਇਸ ਤਰ੍ਹਾਂ ਦੇ ਅਟੈਕ ਹੋਣ ਤੋਂ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ। ਸੋ ਅਸੀਂ ਜੋ ਬਠੋਈ ਪਿੰਡ ਦੇ ਵਿੱਚ ਇਹ ਬੋਲੀ ਦੇਣ ਆਏ ਐਸਸੀ ਲੋਕਾਂ ਦੇ ਜੋ ਧਾਵਾ ਬੋਲਿਆ ਗਿਆ, ਡਾਂਗਾ ਸੋਟਾਂ ਮਾਰ ਸੋਟੇ ਮਾਰੇ ਗਏ, ਸਿਰ ਪਾੜੇ ਗਏ, ਸੱਟਾਂ ਮਾਰੀਆਂ ਗਈਆਂ, ਰਜਿੰਦਰਾ 'ਚ ਦਾਖਲ ਆ ਲੋਕ, ਉਹਨਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਜੇਕਰ ਇਸ ਮਾਮਲੇ 'ਚ ਸਾਨੂੰ ਨਿਆਂ ਨਾ ਮਿਲਿਆ ਤਾਂ ਪੰਜਾਬ ਦੀਆਂ ਕੁੱਲ ਅਨੁਸੂਚਿਤ ਜਾਤੀਆਂ ਦੀਆਂ ਜਥੇਬੰਦੀਆਂ ਬਠੋਈ ਪਿੰਡ ਵਿੱਚ ਜਲਦ ਪਹੁੰਚ ਕੇ ਕੋਈ ਵੱਡਾ ਐਕਸ਼ਨ ਲੈਣ ਲਈ ਮਜਬੂਰ ਹੋਣਗੀਆਂ। ਜੈ ਭੀਮ, ਜੈ ਭਾਰਤ।